ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਭ ਦਾ ਸਵਾਗਤ ਹੈ। ਤੇ ਅੱਜ ਆਪਾਂ ਗਰਮੀਆਂ ਵਾਸਤੇ ਇਹ ਭੁੰਨੇ ਹੋਏ ਛੋਲਿਆਂ ਦਾ ਦੇ ਲੱਡੂ ਬਣਾਵਾਂਗੇ। ਤੇ ਸਰਦੀਆਂ ਤਾਂ ਆਪਾਂ ਘਿਓ ਵਾਲੀਆਂ ਖੂਬ ਚੀਜ਼ਾਂ ਖਾਂਦੇ ਹਾਂ ਤੇ ਡਾਈਜੈਸਟ ਵੀ ਹੋ ਜਾਂਦੀਆਂ, ਤੇ ਗਰਮੀਆਂ 'ਚ ਥੋੜ੍ਹਾ ਜਿਹਾ ਘੱਟ ਘਿਓ ਵਾਲਾ ਤੇ ਘੱਟ ਡਰਾਈ ਫਰੂਟ ਵਾਲੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਤੇ ਥੋੜ੍ਹਾ ਖਾਣਾ ਵੀ ਚਾਹੀਦਾ। ਇਹ ਬਹੁਤ ਪੌਸ਼ਟਿਕ ਹੁੰਦੇ ਆ ਛੋਲੇ, ਤਾਂ ਵੈਸੇ ਵੀ ਤੁਹਾਨੂੰ ਪੂਰੀ ਸ਼ਕਤੀ ਦਿੰਦੇ ਆ ਹਰ ਰੋਗਾਂ ਨਾਲ ਲੜਨ ਦੀ, ਤੇ ਜ਼ਰੂਰ ਖਾਣੇ ਚਾਹੀਦੇ ਆ। ਤੇ ਇਹ ਮੈਂ ਅੱਧੀ ਕਿਲੋ ਛੋਲੇ ਲੈ ਲਏ ਭੁੰਨੇ ਹੋਏ, ਇਹਨਾਂ ਦਾ ਮੈਂ ਛਿਲਕਾ ਉਤਾਰ ਲਿਆ। ਥੋੜ੍ਹਾ ਜਿਹਾ ਵੈਸੇ ਛਿਲਕੇ ਉਤਾਰੇ ਹੋਏ ਲਿਆਏ ਸੀ, ਪਰ ਜਿਹੜਾ ਥੋੜ੍ਹਾ ਬਹੁਤਾ ਸੀ ਉਹ ਮੈਂ ਉਤਾਰ ਲਿਆ। ਇਹ ਮੈਂ ਥੋੜ੍ਹਾ ਜਿਹਾ ਡਰਾਈ ਫਰੂਟ ਪੀਸਿਆ ਹੋਇਆ, ਇਹ ਮੈਂ ਨਾ ਪੀਸ ਕੇ ਇਕੱਠਾ ਹੀ ਰੱਖ ਲੈਂਦੀ ਸੀ। ਵੈਸੇ ਹੁਣ ਜ਼ਿਆਦਾ ਤਾਂ ਲੋੜ ਨਹੀਂ ਹੈ, ਮਗਜ਼ ਥੋੜ੍ਹੇ ਜਿਹੇ ਉਹੀ ਪਾ ਸਕਦੇ, ਪਰ ਮੇਰਾ ਥੋੜ੍ਹਾ ਮਿਕਸ ਸੀ, ਮੈਂ ਕਿਹਾ ਚਲੋ ਇਹੀ ਪਾ ਲੈਂਦੀ ਹਾਂ। ਤੇ ਇਹ ਮੈਂ ਚੀਨੀ ਲੈ ਲਈ, ਅੱਧੀ ਕਿਲੋ ਛੋਲੇ ਆ ਤੇ ਤਕਰੀਬਨ ਡੇਢ ਸੌ ਗ੍ਰਾਮ ਚੀਨੀ ਪੀਸੀ ਹੋਈ ਹੈ ਤੇ ਡੇਢ ਸੌ ਗ੍ਰਾਮ ਹੀ ਮੈਂ ਸ਼ੱਕਰ ਪਾਵਾਂਗੀ, ਜ਼ਿਆਦਾ ਮਿੱਠਾ ਨਹੀਂ ਪਾਉਣਾ। ਤੇ ਇਹ ਥੋੜ੍ਹੀ ਜਿਹੀ ਕਿਸ਼ਮਿਸ਼, ਵੈਸੇ ਤਾਂ ਗਰਮੀ ਲੋੜ ਨਹੀਂ, ਪਰ ਪੰਜਾਬੀ ਸਵਾਦਾਂ ਦੇ ਪੱਟੇ ਹੋਏ ਆ ਨਾ ਪੂਰੇ, ਇਸ ਲਈ ਸਵਾਦ ਪਹਿਲਾਂ ਵੇਖਦੇ ਆ। ਤੇ ਚਲੋ ਆਪਾਂ ਥੋੜ੍ਹਾ ਜਿਹਾ ਇਹ ਵੀ ਪਾ ਲਾਂਗੇ। ਇਹਦੇ ਲਈ ਸਾਨੂੰ ਘਿਓ ਚਾਹੀਦਾ ਤੇ ਥੋੜ੍ਹੀ ਜਿਹੀ ਮੈਂ ਸੌਂਫ ਪਾ ਲਾਂਗੀ ਵਿੱਚ, ਇਹਦੇ ਨਾਲ ਫਲੇਵਰ ਅੱਛਾ ਹੋ ਜਾਂਦਾ। ਤੇ ਇਹ ਸਭ ਤੋਂ ਪਹਿਲਾਂ ਆਪਾਂ ਇਹਨੂੰ ਮਿਕਸੀ ਵਿੱਚ ਇਹ ਛੋਲਿਆਂ ਨੂੰ ਭੁੰਨ ਲੈਂਦੀ ਹਾਂ, ਨਾਲ ਹੀ ਮੈਂ ਇਹ ਵਿੱਚ ਥੋੜ੍ਹੀ ਜਿਹੀ ਸੌਂਫ ਪਾ ਲਾਂਗੀ, ਥੋੜ੍ਹੀ ਜਿਹੀ ਸੌਂਫ ਪਾ ਲਾਂਗੀ, ਭੁੰਨ ਸੌਰੀ ਉਹ ਮਿਕਸੀ 'ਚ ਗ੍ਰਾਈਂਡ ਕਰ ਲਾਂਗੀ, ਇਹਦਾ ਆਟਾ ਬਣਾ ਲਾਂਗੇ। ਠੀਕ ਹੈ, ਇਹ ਮੈਂ ਪਹਿਲਾਂ ਇਹਨਾਂ ਨੂੰ ਪਾਉਂਦੀ ਹਾਂ, ਦੇਖੋ ਜਾਰ ਵਿੱਚ। ਤੇ ਇਹ ਮੈਂ ਦੋ ਵਾਰੀ ਕਰਕੇ ਇਹਨੂੰ ਭੁੰਨ ਲਾਂਗੀ, ਭੁੰਨ ਕੇ ਤੇ ਮੈਂ ਪੀਸ ਲਾਂਗੀ। ਤੇ ਸੌਰੀ, ਤੁਹਾਡੀ ਆਂਟੀ ਨਾ ਹੁਣ ਬੁੱਢੀ ਹੋ ਗਈ ਹੈ, ਭੁੰਨਣ ਨੂੰ ਪੀਸਣਾ ਤੇ ਪੀਸਣ ਨੂੰ ਭੁੰਨਣਾ। ਚਲੋ ਜੀ, ਇਹਨੂੰ ਪੀਸ ਕੇ ਤੇ ਆਪਾਂ ਛਾਣ ਲੈਂਦੇ ਹਾਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪੀਸ ਕੇ। ਇਹ ਦੇਖੋ ਜੀ, ਆਪਾਂ ਇਹਨੂੰ ਛਾਣ ਲਵਾਂਗੇ। ਇਹ ਦੇਖੋ, ਸਾਡਾ ਇਹ ਇਹ ਜਿਹੜੀ ਸੌਂਫ ਪਹਿਲੀ ਵਾਰੀ 'ਚ ਨਹੀਂ ਹੁੰਦੀ ਜ਼ਿਆਦਾ, ਇਹ ਮੈਂ ਫਿਰ ਇਹਨੂੰ ਦੁਬਾਰਾ ਹਾਲੀ ਅੱਧੇ ਪਾਣੇ ਆ, ਉਹਦੇ 'ਚ ਫਿਰ ਪਾ ਲਾਂਗੀ। ਚਲੋ ਜਿੰਨੀ ਕੁ ਹੋ ਜਾਏਗੀ। ਤੇ ਇਹ ਛੋਲੇ ਜਿਹੜੇ ਰਹਿ ਗਏ ਉਹ ਵੀ ਆਪਾਂ ਪੀਸ ਲੈਂਦੇ ਹਾਂ ਪਾ ਕੇ।
ਇਹ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਘਿਓ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਨੇ ਕਿਹੜਾ ਇਹਨੂੰ ਭੁੰਨਣਾ। ਇਹ ਵੀ ਥੋੜ੍ਹਾ ਜਿਹਾ ਉਹਨਾਂ ਦਾ ਡਰਾਈਨੈਸ ਹੀ ਖਤਮ ਹੋ ਜਾਏਗੀ, ਨਾਲੇ ਓਨਾ ਕੁ ਪਾਵਾਂਗੇ ਕਿ ਜਿਹੜੇ ਲੱਡੂ ਹੈ ਸਾਡੇ ਜੁੜ ਜਾਣ। ਅਤੇ ਭੁੰਨਿਆ ਹੋਇਆ ਵੀ ਹੈ ਸਾਰਾ ਕੁਛ। ਵੈਸੇ ਤਾਂ ਬਹੁਤੀ ਲੋੜ ਨਹੀਂ ਭੁੰਨਣ ਦੀ, ਪਰ ਥੋੜ੍ਹੀ ਜਿਹੀ ਨਾ ਲਾਈਫ ਵੱਧ ਜਾਂਦੀ ਹੈ, ਕਿਉਂਕਿ ਛੋਲੇ ਆਪਾਂ ਉੱਥੋਂ ਲਿਆਏ ਹਾਂ ਕਦੋਂ ਦੇ, ਪਤਾ ਨਹੀਂ ਭੁੰਨੇ ਹੋਏ ਹੈ, ਥੋੜ੍ਹੀ ਜਿਹੀ ਫਰੈਸ਼ਨੈਸ ਜਿਹੀ ਆ ਜਾਂਦੀ ਹੈ। ਇਸ ਲਈ ਮੈਂ ਦੋ ਕੁ ਮਿੰਟ ਕਰ ਲਾਂਗੀ ਇਹਦੇ ਵਿੱਚ, ਨਾਲੇ ਗਰਮ ਹੋ ਜਾਣਗੇ ਤਾਂ ਫਿਰ ਉਹ ਜਲਦੀ ਹੋ ਜਾਂਦਾ, ਲੱਡੂ ਵੱਟੇ ਜਾਣਗੇ ਇਹਦੇ। ਦੇਖੋ, ਆਪਾਂ ਇਹਨੂੰ ਬਸ ਇਹ ਸਮਝ ਲਓ ਕਿ ਮਿਕਸ ਹੀ ਕਰਨਾ ਆਪਾਂ ਨੇ ਸਾਰਾ ਕੁਛ ਇਹਦੇ ਵਿੱਚ। ਆਹ ਦੇਖੋ, ਬਸ ਓਨਾ ਕੁ ਘਿਓ ਪਾਵਾਂਗੇ ਜਿਹਦੇ ਨਾਲ ਸਾਡੇ ਆਰਾਮ ਨਾਲ ਜਿਹੜੇ ਵੱਟੇ ਜਾਣ ਲੱਡੂ। ਚਾਹੇ ਤੁਸੀਂ ਹੱਥ ਨਾਲ ਮਿਕਸ ਕਰ ਲਓ, ਹਲਕੀ ਗੈਸ ਥੱਲੇ ਚੱਲਦੀ ਹੋਵੇ ਤਾਂ। ਚਲੋ, ਆਹ ਦੇਖੋ ਜੀ, ਮਾੜਾ ਜਿਹਾ ਗਰਮ ਹੀ ਕਰਨਾ। ਆਪਾਂ ਇਹਨੂੰ ਸਾਰਾ ਕਰ ਲਵਾਂਗੇ ਵਿੱਚ ਘਿਓ ਮਿਕਸ। ਤੇ ਇਹਦੇ ਵਿੱਚ ਆਪਾਂ ਇਹ ਡਰਾਈ ਫਰੂਟ ਵੀ ਪਾ ਦਾਂਗੇ ਜਿਹੜਾ ਪੀਸ ਕੇ ਰੱਖਿਆ ਹੋਇਆ। ਇਹ ਜਿਹੜੀ ਥੋੜ੍ਹੀ ਜਿਹੀ ਕਿਸ਼ਮਿਸ਼ ਪਾਣੀ ਸੀ, ਮੈਂ ਉਹ ਵੀ ਪਾ ਦਾਂਗੀ। ਅਤੇ ਮੈਂ ਇਹ ਚੀਨੀ ਅਤੇ ਸ਼ੱਕਰ ਨੂੰ ਨਾ ਮਿਕਸੀ 'ਚ ਫਿਰ ਇੱਕ ਵਾਰੀ ਗੇੜਾ ਦੇ ਲਿਆ ਸੀ ਕਿ ਸ਼ੱਕਰ ਵਿੱਚ ਜਿਹੜੇ ਗੁੜ ਦੇ ਪੀਸਿਸ ਹੁੰਦੇ ਆ ਨਾ, ਸ਼ੱਕਰ ਮਿਲਦੀ ਬਰੀਕ, ਅਤੇ ਉਹਦੇ ਵਿੱਚ ਥੋੜ੍ਹੇ ਜਿਹੇ ਸੀ ਰੋੜੀਆਂ ਜਿਹੀਆਂ ਸੀ ਛੋਟੀਆਂ ਛੋਟੀਆਂ, ਤਾਂ ਉਹ ਵੀ ਮੈਂ ਵਿੱਚ ਪਾ ਤਾ। ਤਕਰੀਬਨ ਤਿੰਨ ਸੌ ਗ੍ਰਾਮ ਮੈਂ ਮਿੱਠਾ ਇਹਦੇ 'ਚ ਪਾਇਆ। ਤੁਸੀਂ ਆਪਣੀ ਪਸੰਦ ਮੁਤਾਬਕ ਵੱਧ ਵੀ ਪਾ ਸਕਦੇ ਹੋ, ਜਿੰਨਾ ਤੁਹਾਨੂੰ, ਜੇ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ। ਅਤੇ ਘਰ ਵਿੱਚ ਬਜ਼ੁਰਗ ਹੈ, ਅੱਜ ਕੱਲ੍ਹ ਤਾਂ ਸ਼ੂਗਰ ਸ਼ਾਗਰ ਦੀ ਵੀ ਬੜੀ ਪ੍ਰੋਬਲਮ ਹੈ, ਤਾਂ ਥੋੜ੍ਹੀ ਜਿਹੀ ਘੱਟ ਚੀਨੀ ਪਾ ਲਓ। ਲਓ ਜੀ, ਅਤੇ ਮਿਸ਼ਰੀ ਵੀ ਪਾ ਸਕਦੇ ਹੋ, ਧਾਗੇ ਵਾਲੀ ਮਿਸ਼ਰੀ ਵੀ ਬਹੁਤ ਅੱਛੀ ਹੈ। ਤੁਸੀਂ ਉਹ ਪੀਸ ਕੇ ਮਿਕਸੀ 'ਚ, ਜਿਵੇਂ ਆਪਾਂ ਨੇ ਚੀਨੀ ਪੀਸੀ ਹੈ, ਅਤੇ ਉਹ ਵੀ ਪਾ ਸਕਦੇ ਹੋ। ਦੇਖੋ ਜੀ, ਇਹ ਹੁਣ ਸਾਡੇ ਅਸੀਂ ਓਨਾ ਕੁ ਇਹਦੇ 'ਚ ਸਾਨੂੰ ਚਾਹੀਦਾ ਜਿਹਦੇ ਨਾਲ ਵੱ ਇਹ ਵੱਟੇ ਜਾਣ ਲੱਡੂ। ਥੋੜ੍ਹਾ ਜਿਹਾ ਮੈਂ ਹੋਰ ਘਿਓ ਪਾਵਾਂਗੀ ਵਿੱਚ। ਇਹ ਮੇਰਾ ਗਰਮ ਹੀ ਹੈ, ਮੈਂ ਅੱਜ ਹੀ ਬਣਾਇਆ ਪਿਘਲਿਆ ਹੋਇਆ ਘਿਓ, ਅਤੇ ਉਹ ਮੈਂ ਪਾ ਲਾਂਗੀ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਇਹ ਦੇਖੋ ਜੀ, ਸਾਡੇ ਲੱਡੂ ਹੋ ਗਏ ਤਿਆਰ। ਅਤੇ ਠੀਕ ਹੈ, ਖਾਓ, ਆਪਣੀ ਸਮਰੱਥਾ ਕੰਮ ਕਰਨ ਦੀ ਵਧਾਓ, ਤੰਦਰੁਸਤ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।